ਇਹ ਨਿੱਕੀ ਕਿਚਨ ਹੈ ਜੀ, ਖਰੜ 'ਚ ਹੀ ਪੈਂਦਾ ਏਰੀਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ 'ਚੋਂ ਨਸ਼ੇ ਦੇ ਖਾਤਮੇ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ। ਇਸੇ ਤਹਿਤ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਨਵਾਂ ਦਫ਼ਤਰ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਇੰਨਾ ਹੀ ਨਹੀਂ, ਨਸ਼ੇ ਦੀ ਰੋਕਥਾਮ ਲਈ WhatsApp number ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਵੀ ਜਾਰੀ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਕੇਵਲ ਨਸ਼ੇ ਦੀ ਰੋਕਥਾਮ ਲਈ ਕੰਮ ਕਰੇਗੀ। ਅਤੀ ਆਧੁਨਿਕ ਸਹੂਲਤਾਂ ਨਾਲ ਲੈਸ ਇਹ ਫੋਰਸ ਨਸ਼ਾ ਤਸਕਰਾਂ ਤੇ ਤਿੱਖੀ ਨਜ਼ਰ ਰੱਖੇਗੀ। ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਰਾਜ ਸਰਕਾਰ ਵੱਲੋਂ ਪਹਿਲ ਕਰ ਰਹੇ ਹਾਂ ਕਿ ਐਂਟੀ ਡਰੱਗ ਹੈਲਪਲਾਈਨ ਜਿਹੜੀ WhatsApp chat chatbot ਜੋ ਉਹਦਾ ਉਦਘਾਟਨ ਕੀਤਾ ਗਿਆ, ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫੋਰਮੇਸ਼ਨ, ਜਿਵੇਂ ਲਿਖਿਆ ਹੋਇਆ ਤੁਹਾਡੇ ਸਾਹਮਣੇ, ਦੇ ਸਕਦਾ ਹੈ ਜਾਂ ਇਨਫੋਰਮੇਸ਼ਨ ਲੈ ਸਕਦਾ ਹੈ। ਉਹਦਾ ਨਾਮ ਗੁਪਤ ਰੱਖਿਆ ਜਾਊ। ਜੇ ਕਿਸੇ ਨੇ ਕੋਈ ਕੋਈ ਇਨਫੋਰਮੇਸ਼ਨ ਦੇਣੀ ਹੈ ਕਿ ਇੱਥੇ ਨਸ਼ਾ ਵਿਕ ਰਿਹਾ ਜਾਂ ਇੱਥੇ ਸਾਡੇ ਇਸ ਤਰ੍ਹਾਂ ਦੀਆਂ ਦਿੱਕਤਾਂ ਆ ਰਹੀਆਂ ਨੇ।
ਇਹ ਨਿੱਕੀ ਕਿਚਨ ਹੈ ਜੀ, ਖਰੜ 'ਚ ਹੀ ਪੈਂਦਾ ਏਰੀਆ। ਤੇ ਅੱਜ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਤੇ ਅੱਜ ਰੇਡ ਕੀਤੀ ਗਈ ਹੈ ਤੇ ਇਹ ਅੱਜ ਦੇਖੇ ਤੁਹਾਡੇ ਸਾਹਮਣੇ ਹੀ ਹੈ, ਕਾਫੀ ਮਾਲ ਚੰਡੀਗੜ੍ਹ ਤੋਂ ਮਿਲਿਆ। ਲੈ ਕੇ ਲੋਕਲ ਪੁਲਿਸ ਦੇ ਵੀਰ ਚੰਦ ਜੀ ਆਏ ਹੋਏ ਨੇ ਖਰੜ ਸਿਟੀ ਤੋਂ।
ਤੇ ਟੋਟਲ ਕਿੰਨੀਆਂ ਬੋਟਲਸ ਹੋਈਆਂ?
ਐਕਚੁਅਲੀ ਟੋਟਲ ਅਲੱਗ-ਅਲੱਗ ਬ੍ਰਾਂਡਸ ਦੇ ਅਲੱਗ-ਅਲੱਗ ਬੋਟਲਸ ਹੈ, ਇਹ ਟੋਟਲ ਅਜੇ ਲਗਾਉਣਾ ਹੈ। ਮਾਲ ਦੀ ਤੁਹਾਨੂੰ ਪਿੱਛੇ ਸਾਹਮਣੇ ਆਏਗੀ ਸਾਰਾ ਆਲਮੋਸਟ। ਇਹ ਮੋਸਟਲੀ ਮਾਲ ਚੰਡੀਗੜ੍ਹ ਦਾ।
ਓਕੇ, ਮਤਲਬ ਇੱਥੇ ਤੇ ਵੇਚ ਨਹੀਂ ਸਕਦੇ ਨਾ?
ਹਾਂ ਜੀ, ਇਹਨਾਂ ਕੋਲ ਤੇ ਨਹੀਂ, ਅਜੇ ਤਾਂ ਇਨਫੋਰਮੇਸ਼ਨ ਸੀ ਵੀ ਇਹਨਾਂ ਕੋਲ ਇੱਥੇ ਮਾਲ ਪਿਆ ਪਾਰਟਿਕੂਲਰ।
ਇੱਥੇ ਪਲਾਂਦੇ ਵੀ ਸੀਗੇ ਕਿ ਵੇਚਦੇ ਹੀ ਸੀ?
ਇਹ ਕਲੀਅਰ ਨਹੀਂ ਹੈ ਜੀ,
ਕਲੀਅਰ।
ਹਾਂਜੀ।
ਇਹ ਕਲੀਅਰ ਨਹੀਂ ਹੈ ਵੀ ਇੱਥੇ ਪਿਆਉਂਦੇ ਨੇ, ਇਹ ਚੀਜ਼ ਕਲੀਅਰ ਨਹੀਂ ਹੈ, ਲੇਕਿਨ ਜੋ ਸਮਾਨ ਮਿਲਿਆ ਜੇ ਤਫਤੀਸ਼ ਚੱਲੂਗੀ ਤੇ ਤਫਤੀਸ਼ ਤੋਂ ਬਾਅਦ ਦੇਖਦੇ ਕੀ ਹੈ।
ਇਹ ਨਿੱਕੀ ਕਿਚਨ ਹੈ ਜੀ, ਖਰੜ 'ਚ ਹੀ ਪੈਂਦਾ ਏਰੀਆ। ਤੇ ਅੱਜ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਤੇ ਅੱਜ ਰੇਡ ਕੀਤੀ ਗਈ ਹੈ ਤੇ ਇਹ ਅੱਜ ਦੇਖੇ ਤੁਹਾਡੇ ਸਾਹਮਣੇ ਹੀ ਹੈ, ਕਾਫੀ ਮਾਲ ਚੰਡੀਗੜ੍ਹ ਤੋਂ ਮਿਲਿਆ। ਲੈ ਕੇ ਲੋਕਲ ਪੁਲਿਸ ਦੇ ਵੀਰ ਚੰਦ ਜੀ ਆਏ ਹੋਏ ਨੇ ਖਰੜ ਸਿਟੀ ਤੋਂ।
ਤੇ ਟੋਟਲ ਕਿੰਨੀਆਂ ਬੋਟਲਸ ਹੋਈਆਂ?
ਐਕਚੁਅਲੀ ਟੋਟਲ ਅਲੱਗ-ਅਲੱਗ ਬ੍ਰਾਂਡਸ ਦੇ ਅਲੱਗ-ਅਲੱਗ ਬੋਟਲਸ ਹੈ। ਇਹ ਟੋਟਲ ਅਜੇ ਲਗਾਉਣਾ ਹੈ। ਮਾਲ ਦੀ ਤੁਹਾਨੂੰ ਪਿੱਛੇ ਸਾਹਮਣੇ ਆਏਗੀ ਸਾਰਾ ਆਲਮੋਸਟ। ਤੇ ਮੋਸਟਲੀ ਮਾਲ ਚੰਡੀਗੜ੍ਹ ਦਾ।
ਓਕੇ, ਮਤਲਬ ਇੱਥੇ ਤੇ ਵੇਚ ਨਹੀਂ ਸਕਦੇ ਨਾ?
ਹਾਂ ਜੀ, ਇਹਨਾਂ ਕੋਲ ਕੋਈ ਨਹੀਂ, ਅਜੇ ਤਾਂ ਇਨਫੋਰਮੇਸ਼ਨ ਸੀ ਵੀ ਇਹਨਾਂ ਕੋਲ ਇੱਥੇ ਮਾਲ ਪਿਆ ਪਾਰਟਿਕੂਲਰ।
ਇੱਥੇ ਪਲਾਂਦੇ ਵੀ ਸੀਗੇ ਕਿ ਵੇਚਦੇ ਹੀ ਸੀ?
ਇਹ ਕਲੀਅਰ ਨਹੀਂ ਹੈ ਜੀ,
ਕਲੀਅਰ।
ਹਾਂਜੀ।
ਇਹ ਕਲੀਅਰ ਨਹੀਂ ਹੈ ਵੀ ਇੱਥੇ ਪਿਆਉਂਦੇ ਨੇ, ਇਹ ਚੀਜ਼ ਕਲੀਅਰ ਨਹੀਂ ਹੈ, ਲੇਕਿਨ ਜੋ ਸਮਾਨ ਮਿਲਿਆ ਅਜੇ ਤਫਤੀਸ਼ ਚੱਲੂਗੀ ਤੇ ਤਫਤੀਸ਼ ਤੋਂ ਬਾਅਦ ਦੇਖਦੇ ਕੀ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।